ਪੰਜਾਬ ਸਰਕਾਰ ਇਸ ਵੇਲੇ ਬਹੁਤ ਹੀ ਵਿੱਤੀ ਮਾੜੇ ਹਾਲਾਤਾਂ ਵਿੱਚ ਚੱਲ ਰਹੀ ਆ। ਪੰਜਾਬ ਸਰਕਾਰ ਨੂੰ ਪੈਸਿਆਂ ਦੀ ਅਤਿ ਲੋੜ ਆ। ਇੱਕ ਪਾਸੇ ਹੜ੍ਹ ਨੇ, ਦੂਜੇ ਪਾਸੇ ਸੈਂਟਰ ਨੇ ਖੁੱਲ੍ਹ ਕੇ ਪੈਸੇ ਨਹੀਂ ਦਿੱਤੇ, ਇੱਕ ਬਾਰਾਂ ਹਜ਼ਾਰ ਕਰੋੜ ਦਾ ਰੌਲਾ ਵਾ। ਹੁਣ ਪੰਜਾਬ ਸਰਕਾਰ ਨੇ ਚੜ੍ਹਦੀ ਕਲਾ ਫੰਡ ਕ੍ਰੀਏਟ ਕਰਨ ਵਾਸਤੇ ਵੀ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਅਪੀਲ ਵੀ ਕੀਤੀ ਆ, ਪਰ ਨਾਲ ਦੀ ਨਾਲ ਹੁਣ ਸਰਕਾਰ ਨੇ ਸਰਕਾਰੀ ਜਾਇਦਾਦਾਂ ਵੀ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਪੰਜ ਅਜਿਹੀਆਂ ਜਾਇਦਾਦਾਂ ਸਰਕਾਰ ਨੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਸ ਨਾਲ ਸਰਕਾਰ ਨੂੰ ਉਮੀਦ ਆ ਕਿ ਚਾਰ ਪੈਸੇ ਆ ਜਾਣਗੇ। ਖਬਰ ਹੈ ਕਿ ਪੰਜਾਬ ਦੇ ਵਿੱਤੀ ਸੰਕਟ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਕਿ ਸਰਕਾਰ ਨੇ ਵੱਖ-ਵੱਖ ਵਿਭਾਗਾਂ ਦੀਆਂ ਲੰਮੇ ਸਮੇਂ ਤੋਂ ਖਾਲੀ ਪਈਆਂ ਜ਼ਮੀਨਾਂ ਨੂੰ ਵੇਚਣ ਦਾ ਫੈਸਲਾ ਕੀਤਾ। ਦੋ ਦਿਨ ਪਹਿਲਾਂ ਹੀ ਪੰਜਾਬ ਦੇ ਮੁੱਖ ਸਕੱਤਰ ਕੇ ਏ ਪੀ ਸਿਨਹਾ ਦੀ ਅਗਵਾਈ ਵਿੱਚ ਇੱਕ ਮੀਟਿੰਗ ਹੋਈ ਹੈ। ਇਸ ਬੈਠਕ ਦੇ ਵਿੱਚ ਉਹਨਾਂ ਦੀਆਂ ਵੱਖ-ਵੱਖ ਜਾਇਦਾਦਾਂ ਬਾਰੇ ਲੰਬੀ ਬਾਕੀ ਵਿਭਾਗ ਦੇ ਸਕੱਤਰਾਂ ਦੇ ਨਾਲ ਜਿਹੜੀ ਆ ਚਰਚਾ ਕੀਤੀ ਗਈ ਆ। ਇਹਨਾਂ ਨੂੰ ਨਿਲਾਮ ਕਰਕੇ ਰੈਵਨਿਊ ਜਨਰੇਟ ਕਰਨ ਦਾ ਵੀ ਫੈਸਲਾ ਕੀਤਾ ਗਿਆ। ਔਰ ਹਾਲਾਂਕਿ ਗੁਰਦਾਸਪੁਰ ਦੇ ਪੁਰਾਣੇ ਹਸਪਤਾਲ ਅਤੇ ਪਟਿਆਲਾ ਜ਼ਿਲ੍ਹੇ ਦੀਆਂ ਕੁਝ ਜਾਇਦਾਦਾਂ ਨੂੰ ਲੈ ਕੇ ਹਾਲੇ ਅਫਸਰਾਂ ਦੀ ਸਹਿਮਤੀ ਨਹੀਂ ਬਣੀ, ਇਸ ਲਈ ਫਿਲਹਾਲ ਉਹਨਾਂ ਨੂੰ ਛੱਡ ਦਿੱਤਾ ਗਿਆ। ਉਧਰ ਵਿਭਾਗੀ ਸਰੋਤਾਂ ਦਾ ਕਹਿਣਾ ਕਿ ਲਗਭਗ ਦਸ ਜਾਇਦਾਦਾਂ ਦੀ ਸੂਚੀ ਆਈ ਸੀ, ਜਿਸ ਵਿੱਚੋਂ ਪੰਜ ਤੇ ਸਹਿਮਤੀ ਬਣ ਗਈ ਹੈ। ਲਗਭਗ ਇੱਕ ਮਹੀਨਾ ਪਹਿਲਾਂ ਹੀ ਮੁੱਖ ਸਕੱਤਰ ਨੇ ਸਾਰੇ ਵਿਭਾਗ ਦੇ ਮੁਖੀਆਂ, ਪ੍ਰਧਾਨ ਸਕੱਤਰਾਂ ਤੇ ਪ੍ਰਬੰਧਕੀ ਸਕੱਤਰਾਂ ਦੇ ਨਾਲ ਇੱਕ ਇੱਕ ਜ਼ਰੂਰੀ ਬੈਠਕ ਕੀਤੀ ਗਈ ਸੀ, ਜਿਸ ਵਿੱਚ ਸਭ ਤੋਂ ਮੁੱਖ ਏਜੰਡਾ ਇਹ ਸੀ ਕਿ ਸਾਰੇ ਵਿਭਾਗਾਂ ਤੋਂ ਜਾਣਕਾਰੀ ਇਕੱਠੀ ਕੀਤੀ ਜਾਵੇ ਕਿ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਕਿੰਨੀ-ਕਿੰਨੀ ਸਰਕਾਰੀ ਪ੍ਰਾਪਰਟੀ ਜਾਂ ਜ਼ਮੀਨਾਂ ਪਈਆਂ ਨੇ, ਤੇ ਉਹ ਇਹ ਵੀ ਨਾਲ ਸੀ ਨਿਰਦੇਸ਼ ਦਿੱਤੇ ਕਿ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਨ ਕਰਕੇ ਸਰਕਾਰ ਨੂੰ ਰਿਪੋਰਟ ਦਿੱਤੀ ਜਾਵੇ ਤਾਂ ਜੋ ਪੰਜਾਬ ਅਰਬਨ ਡਿਵੈਲਪਮੈਂਟ ਏਜੰਸੀ ਯਾਨੀ ਕਿ ਪੁੱਡਾ ਉਹਨਾਂ ਨੂੰ ਵੇਚ ਕੇ ਮਾਲੀਆ ਇਕੱਠਾ ਕਰ ਸਕੇ। ਇਸ ਮਸਲੇ ਦੇ ਵਿੱਚ ਸ਼ਹਿਰੀ ਵਿਕਾਸ ਅਤੇ ਆਵਾਸੀ ਵਿਭਾਗ ਦੀ ਸਭ ਤੋਂ ਪਹਿਲਾਂ ਮਹੱਤਵਪੂਰਨ ਜਿਹੜੀ ਲੈਂਡ ਪੂਲਿੰਗ ਨੀਤੀ ਫੇਲ ਹੋਈ ਸੀ, ਜਦੋਂ ਲੈਂਡ ਪੂਲਿੰਗ ਦੇ ਨਾਲ ਸਰਕਾਰ ਨੂੰ ਲੱਗਦਾ ਸੀ ਕਿ ਹਜ਼ਾਰਾਂ ਕਰੋੜ ਰੁਪਏ ਇਕੱਠੇ ਹੋ ਜਾਣਗੇ, ਲੇਕਿਨ ਕਿਸਾਨਾਂ ਦਾ ਵਿਰੋਧ, ਪਿੰਡ ਵਾਲਿਆਂ ਦਾ ਵਿਰੋਧ, ਫਿਰ ਸਿਆਸੀ ਪਾਰਟੀਆਂ ਦੇ ਵਿਰੋਧ ਕਰਕੇ ਸਰਕਾਰ ਨੂੰ ਉਹ ਜਿਹੜੀ ਪਾਲਿਸੀ ਵਾਪਸ ਲੈਣੀ ਪਈ ਸੀ। ਔਰ ਸਰਕਾਰ ਨੇ ਹਾਲਾਂਕਿ ਫੇਲ ਹੋਣ ਤੋਂ ਬਾਅਦ ਸਰਕਾਰ ਨੇ ਮਾਲੀਆ ਇਕੱਠਾ ਕਰਨ ਵਾਸਤੇ ਉਹ optimum use of government vacant land ਦੇ ਤਹਿਤ ਜ਼ਮੀਨ ਪੁੱਡਾ ਨੂੰ ਵੀ ਸੌਂਪਣ ਦੇ ਆਦੇਸ਼ ਦਿੱਤੇ ਸਨ, ਪਰ ਦੋ ਦਿਨ ਪਹਿਲਾਂ ਹੀ ਵਿਭਾਗਾਂ ਨੇ ਆਪਣੇ ਲੰਮੇ ਸਮੇਂ ਤੋਂ ਖਾਲੀ ਪਈਆਂ ਜ਼ਮੀਨਾਂ ਬਾਰੇ ਮੁੱਖ ਸਕੱਤਰ ਨੂੰ ਜਾਣਕਾਰੀ ਦਿੱਤੀ ਹੈ। ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਇੱਕ ਸੌ ਗਿਆਰਾਂ ਦਸ਼ਮਲਵ ਜ਼ੀਰੋ ਦੋ ਏਕੜ ਜ਼ਮੀਨ ਜਿਸ ਨੂੰ O U G V L ਵਿੱਚ ਵੇਚਣ ਲਈ ਸਹਿਮਤੀ ਬਣ ਗਈ ਹੈ, ਉਹਨਾਂ ਤੋਂ ਰਕਮ ਕਿੰਨੀ ਆਏਗੀ ਇਸ ਦਾ ਪਤਾ ਤਾਂ ਉਦੋਂ ਲੱਗੂਗਾ ਜਦੋਂ ਜਿਹੜੀ ਆ ਨਿਲਾਮ ਹੋਏਗੀ। ਮਤਲਬ ਕਰੀਬ ਕਰੀਬ ਇੱਕ ਸੌ ਗਿਆਰਾਂ ਏਕੜ ਜ਼ਮੀਨ ਜਿਹੜੀ ਆ ਇਹ ਸਰਕਾਰ ਨੂੰ ਲੱਭੀ ਆ, ਜਿਹੜੀ ਸਰਕਾਰ ਵੇਚ ਸਕਦੀ ਆ, ਤੇ ਕਿੰਨਾ ਪੈਸਾ ਆਊਗਾ ਇਹ ਉਦੋਂ ਪਤਾ ਲੱਗੂਗਾ ਜਦੋਂ ਖੁੱਲ੍ਹੀ ਬੋਲੀ ਦਿੱਤੀ ਗਈ। ਉਹਨਾਂ ਨੇ ਮੰਨਿਆ ਕਿ ਸਰਕਾਰ ਦੀ ਵਿੱਤੀ ਹਾਲਾਤ ਜਿਹੜੀ ਸਥਿਤੀ ਆ ਇਸ ਸਮੇਂ ਬਿਲਕੁਲ ਠੀਕ ਨਹੀਂ ਆ। ਖਰਚ ਦੇ ਅਨੁਪਾਤ ਵਿੱਚ ਮਿਲਣ ਵਾਲੀ ਆਮਦਨੀ ਉਨੀ ਨਹੀਂ ਵੱਧ ਰਹੀ।
ਦੂਜਾ, ਬਾਈ ਸਤੰਬਰ ਤੋਂ ਜੀ ਐਸ ਟੀ ਦੀਆਂ ਨਵੀਆਂ ਦਰਾਂ ਲਾਗੂ ਹੋਣ ਤੋਂ ਬਾਅਦ ਵੀ ਸਰਕਾਰ ਨੂੰ ਨੁਕਸਾਨ ਹੋਣਾ ਯਕੀਨੀ ਹੈ, ਕਿਉਂਕਿ ਕੇਂਦਰ ਸਰਕਾਰ ਨੇ ਇਸ ਦੀ ਭਰਪਾਈ ਉੱਤੇ ਫਿਲਹਾਲ ਕੋਈ ਵੀ ਸਹਿਮਤੀ ਨਹੀਂ ਦਿੱਤੀ। ਇਸ ਲਈ ਮਾਲੀਆ ਇਕੱਠਾ ਕਰਨਾ ਸੂਬਾ ਸਰਕਾਰ ਵਾਸਤੇ ਹੋਰ ਔਖਾ ਹੋ ਗਿਆ। ਪੰਜਾਬੀ ਜਾਗਰਣ ਦੇ ਬਿਊਰੋ ਚੀਫ ਇੰਦਰਪ੍ਰੀਤ ਸਿੰਘ ਹੋਣਾਂ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ, ਇਸ ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਪਟਿਆਲਾ ਸਥਿਤ ਪ੍ਰਿੰਟਿੰਗ ਅਤੇ ਸਟੇਸ਼ਨਰੀ ਵਿਭਾਗ ਦੀਆਂ ਅੱਠ ਏਕੜ ਜ਼ਮੀਨ ਤੇ ਰਿਹਾਇਸ਼ੀ ਕਲੋਨੀ ਬਣੀ ਹੋਈ ਹੈ। ਇਸ ਦੇ ਇਲਾਵਾ ਇਸੇ ਵਿਭਾਗ ਦੀ ਪ੍ਰਿੰਟਿੰਗ ਸਾਈਟ ਦੀ ਦਸ ਏਕੜ ਜ਼ਮੀਨ ਹੈ। ਦੋਹਾਂ ਜ਼ਮੀਨਾਂ ਨੂੰ ਵੇਚਣ ਤੇ ਸਹਿਮਤੀ ਬਣ ਗਈ ਹੈ। ਵਿਭਾਗ ਹੁਣ ਆਪਣਾ ਕੰਮ ਮੋਹਾਲੀ ਸਥਿਤ ਪ੍ਰਿੰਟਿੰਗ ਪ੍ਰੈਸ ਤੋਂ ਚਲਾਏਗਾ। ਲੁਧਿਆਣਾ ਦੇ ਬਾੜੇਵਾਲਾ ਸਥਿਤ ਪਸ਼ੂ ਪਾਲਣ ਵਿਭਾਗ ਦੇ ਵੈਟਰਨਰੀ ਹਸਪਤਾਲ ਦੀ ਕਰੀਬ ਢਾਈ ਏਕੜ ਜ਼ਮੀਨ ਵੀ ਉਸ ਤੇ ਵੀ ਸਰਕਾਰ ਦੀ ਨਜ਼ਰ ਪੈ ਗਈ ਹੈ, ਕਿਉਂਕਿ ਇਸ ਸ਼ਹਿਰ ਦੇ ਨੇੜੇ ਹੈ। ਇਸ ਦੀ ਕੀਮਤ ਕਰੋੜਾਂ ਵਿੱਚ ਹੈ, ਪਰ ਵਿਭਾਗ ਦਾ ਕਹਿਣਾ ਕਿ ਇਸ ਦੇ ਬਦਲੇ ਉਹਨਾਂ ਨੂੰ ਇੱਕ ਵਿਕਲਪ ਸਥਾਨ ਤੇ ਹਸਪਤਾਲ ਖੋਲ੍ਹਣ ਲਈ ਜ਼ਮੀਨ ਦੀ ਲੋੜ ਪਏਗੀ। ਇਸੇ ਤਰ੍ਹਾਂ ਤਰਨਤਾਰਨ ਵਿੱਚ ਸਹਿਕਾਰਤਾ ਵਿਭਾਗ ਦੀ ਬੰਦ ਪਈ ਸ਼ੂਗਰ ਮਿਲ ਦੀ ਵੀ ਕਰੀਬ ਉਨਾਨਵੇਂ ਏਕੜ ਜ਼ਮੀਨ ਨੂੰ ਵਪਾਰਕ ਤੌਰ ਤੇ ਨਿਲਾਮ ਕਰਨ ਦੀ ਵੀ ਸਹਿਮਤੀ ਬਣ ਗਈ ਹੈ। ਗੁਰਦਾਸਪੁਰ 'ਚ ਲੋਕ ਨਿਰਮਾਣ ਵਿਭਾਗ ਦੀ ਇੱਕ ਦਸ਼ਮਲਵ ਪੰਝੱਤਰ ਏਕੜ ਜ਼ਮੀਨ, ਜਿਸ ਤੇ ਵਿਭਾਗ ਦਾ ਰੈਸਟ ਹਾਊਸ ਬਣਿਆ, ਉਸ ਨੂੰ ਵੀ ਓ ਯੂ ਵੀ ਐਲ ਵਿੱਚ ਸ਼ਾਮਲ ਕਰਨ ਲਈ ਸਹਿਮਤੀ ਬਣ ਗਈ ਹੈ। ਜਿਨ੍ਹਾਂ ਜ਼ਮੀਨਾਂ ਤੇ ਸਹਿਮਤੀ ਨਹੀਂ ਬਣੀ, ਉਹਨਾਂ ਵਿੱਚ ਗੁਰਦਾਸਪੁਰ ਦੇ ਪੁਰਾਣੇ ਹਸਪਤਾਲ ਦੀ ਕਰੀਬ ਪੌਣੇ ਦੋ ਏਕੜ ਜ਼ਮੀਨ ਅਤੇ ਲੁਧਿਆਣਾ ਦੇ ਪੁਰਾਣੇ ਸਿਵਲ ਹਸਪਤਾਲ ਦੀ ਕਰੀਬ ਸਵਾ ਏਕੜ ਜ਼ਮੀਨ ਤੇ ਵੀ ਸਹਿਮਤੀ ਨਹੀਂ ਬਣੀ। ਇਸੇ ਤਰ੍ਹਾਂ ਪਟਿਆਲਾ ਸਥਿਤ ਲੋਕ ਨਿਰਮਾਣ ਵਿਭਾਗ ਦੀ ਕਰੀਬ ਇੱਕ ਏਕੜ ਅਤੇ ਭੁਪਿੰਦਰ ਰੋਡ ਤੇ ਕਰੀਬ ਪੌਣੇ ਚਾਰ ਏਕੜ ਵਿੱਚ ਬਣੇ ਰੈਸਟ ਹਾਊਸ ਦੀ ਜ਼ਮੀਨ ਨੂੰ ਵੀ O U G V L house ਵਿੱਚ ਜਿਹੜੀ ਆ ਦੇਣ ਦੀ ਸਹਿਮਤੀ ਨਹੀਂ ਬਣੀ। ਲੇਕਿਨ ਫਿਲਹਾਲ ਦਸ ਪ੍ਰਾਪਰਟੀਆਂ ਦੀ ਨਿਸ਼ਾਨਦੇਹੀ ਹੋਈ ਸੀ, ਜਿਨ੍ਹਾਂ ਵਿੱਚੋਂ ਪੰਜ ਤੇ ਸਰਕਾਰ ਦੀ ਸਹਿਮਤੀ ਬਣ ਗਈ ਹੈ ਤੇ ਇਹਨਾਂ ਨੂੰ ਜਲਦ ਹੁਣ ਓਪਨ ਬੋਲੀ ਰਾਹੀਂ, ਮਤਲਬ ਖੁੱਲ੍ਹੀ ਬੋਲੀ ਰਾਹੀਂ ਨਿਲਾਮੀ ਰਾਹੀਂ ਵੇਚਿਆ ਜਾਊਗਾ ਤੇ ਸਰਕਾਰ ਨੂੰ ਇਸ ਤੋਂ ਕਾਫੀ ਕਮਾਈ ਹੋਣ ਦੀ ਉਮੀਦ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। ਖੁਦ ਸੂਬੇ ਦੇ ਮੁੱਖ ਮੰਤਰੀ ਨੇ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਦੇ ਨਾਲ ਗੱਲਬਾਤ ਵੀ ਕੀਤੀ। ਕੱਲ੍ਹ ਉਹਨਾਂ ਜ਼ਿਕਰ ਕੀਤਾ ਕਿ ਇੱਕ ਹਜ਼ਾਰ ਤੋਂ ਵੱਧ ਜਿਹੜੇ ਦਾਨੀ ਅੱਗੇ ਆਏ ਨੇ। ਨਾਲ ਦੀ ਨਾਲ arvind kejriwal ਜੋ aam aadmi party ਦੇ ਸੁਪਰੀਮੋ ਨੇ, ਉਹਨਾਂ ਨੇ ਵੀ ਪੰਜਾਬ ਦੇ ਮੰਤਰੀਆਂ ਅਤੇ ਲੋਕ ਸਭਾ ਤੇ ਰਾਜ ਸਭਾ ਮੈਂਬਰਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿਹੜੇ ਨੇ ਪੈਸੇ ਇਕੱਠੇ ਕੀਤੇ ਜਾਣ ਤਾਂ ਜੋ ਰੰਗਲਾ ਪੰਜਾਬ ਸੁਸਾਇਟੀ ਤਹਿਤ ਪੰਜਾਬ ਨੂੰ ਮੁੜ ਪੈੜਾਂ ਤੇ ਖੜ੍ਹਾ ਕੀਤਾ ਜਾ ਸਕੇ ਤੇ ਜਿਨ੍ਹਾਂ ਨੂੰ ਲੋੜ ਹੜ੍ਹਾਂ ਦੀ ਮਾਰ ਹੇਠ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਕੀਤੀ ਜਾਵੇ। ਹਾਲਾਂਕਿ ਦੇ ਦੇ ਕਿ ਇਸ ਫੰਡ ਦੇ ਚੜ੍ਹਦੀ ਕਲਾ ਫੰਡ ਦੇ ਵਿੱਚ ਕਿੰਨੇ ਲੋਕੀ ਦਾਨੀ ਅੱਗੇ ਆਉਂਦੇ ਨੇ। ਦੂਜਾ, ਇੱਕ ਪਾਸੇ ਸੈਂਟਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਸੀ, ਜਿਹੜਾ ਐਲਾਨ ਕੀਤਾ ਸੀ ਦੇਸ਼ ਦੇ ਪ੍ਰਧਾਨ ਮੰਤਰੀ, ਉਹਦੇ ਵਿੱਚੋਂ ਪਹਿਲੀ ਕਿਸ਼ਤ ਆ ਚੁੱਕੀ ਹੈ। ਦੂਜਾ, ਸੈਂਟਰ ਕਹਿ ਰਿਹਾ ਕਿ ਪੰਜਾਬ ਕੋਲ ਪਹਿਲਾਂ ਹੀ ਐਸ ਡੀ ਆਰ ਐਫ ਦੇ ਵਿੱਚ ਕਰੀਬ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ, ਸਰਕਾਰ ਉਹ ਵੀ ਖਰਚ ਕਰ ਸਕਦੀ ਹੈ। ਹੁਣ ਸਰਕਾਰ ਨੇ ਹੌਲੀ ਹੌਲੀ ਹੋਰ ਵੀ ਦਾਨੀ ਸੱਜਣਾਂ ਨੂੰ ਅਪੀਲ ਕਰਨੀ ਸ਼ੁਰੂ ਕਰ ਦਿੱਤੀ ਹੈ। ਖੁਦ ਸੂਬੇ ਦੇ ਮੁੱਖ ਮੰਤਰੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਇਸ ਕਿ ਸੌਖੀ ਘੜੀ ਦੇ ਵਿੱਚ ਜਿਹੜੀ ਆ ਪੰਜਾਬ ਦੀ ਜਿਹੜੀ ਆ ਉਹ ਬਾਂਹ ਫੜੀ ਜਾਵੇ। ਲੇਕਿਨ ਫਿਲਹਾਲ ਸਰਕਾਰ ਨੇ ਹੁਣ ਹੋਰ ਜਿਹੜੇ ਵਸੀਲੇ ਜਿਹੜੇ ਨੇ ਉਹਨਾਂ ਨੂੰ ਲੈ ਕੇ ਜਿਹੜੀਆਂ ਸਰਕਾਰੀ ਪ੍ਰਾਪਰਟੀਆਂ ਜਾਂ ਸਰਕਾਰੀ ਜਾਇਦਾਦ ਆ, ਉਹ ਵੇਚਣ ਦੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਔਰ ਜਿਹੜੇ ਪੰਚਾਇਤਾਂ ਕੋਲ ਚੰਗੀ ਕਮਾਈ ਹੈ, ਜਿਨ੍ਹਾਂ ਦੀਆਂ ਜ਼ਮੀਨਾਂ ਬਹੁਤ ਆ ਠੇਕੇ ਦੇ ਦਿੱਤੀਆਂ ਗਈਆਂ, ਸਰਕਾਰ ਨੇ ਉਹਦੇ ਵਿੱਚੋਂ ਵੀ ਪੰਜ ਫੀਸਦੀ ਹਿੱਸਾ ਮੰਗ ਲਿਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।